ਵਾਹਿਗੁਰੂ, ਵਾਹਿਗੁਰੂ। ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਆਓ ਕੁਝ ਸਮਾਂ ਵਿਚਾਰ ਦੇ ਨਾਲ ਜੁੜੀਏ। ਸਤਿਗੁਰੂ ਦੇ ਬਚਨ ਬਾਣੀ ਦੁਆਰਾ ਸਮਝਣ ਦੀ ਕੋਸ਼ਿਸ਼ ਕਰੀਏ। ਗੁਰੂ ਸਾਹਿਬਾਨਾਂ ਨੇ ਆਪਣੇ ਮਨਾਂ ਨੂੰ ਪ੍ਰਭੂ ਮਿਲਾਪ ਦਾ ਇੱਕ ਬੜਾ ਸੌਖਾ ਰਸਤਾ ਦੱਸਿਆ ਹੈ। ਉਹਨਾਂ ਇਸ ਗੱਲ ਨੂੰ ਸਾਨੂੰ ਸਮਝਾਉਣਾ ਕੀਤਾ ਹੈ ਕਿ ਜੇ ਤੁਸੀਂ ਆਪਣੇ ਮਨ ਦੇ ਵਿਚਾਰ ਰੋਕ ਲਏ, ਤੁਹਾਡਾ ਮਨ ਟਿਕ ਗਿਆ ਤੇ ਤੁਸੀਂ ਉਸ ਪ੍ਰਮਾਤਮਾ ਨੂੰ ਦੇਖ ਸਕਦੇ ਹੋ, ਕਿਉਂਕਿ ਉਹ ਤੁਹਾਡੇ ਦੂਰ ਨਹੀਂ ਹੈ, ਅੰਦਰ ਵੀ ਅਤੇ ਬਾਹਰ ਵੀ ਉਹ ਅੰਗ ਸੰਗ ਹੈ। ਉਸ ਨਿਰੰਕਾਰ ਦੀ ਸਰਵ ਵਿਆਪਕਤਾ ਆਪਾਂ ਨੂੰ ਗੁਰਬਾਣੀ ਦੱਸਦੀ ਹੈ। ਤੇ ਸਿਰਫ ਇੱਕ ਪਰਦਾ ਛੋਟਾ ਜਿਹਾ ਹੈ, ਜੇ ਤੁਸੀਂ ਕਹਿੰਦੇ ਉਸ ਨੂੰ ਸਮਝ ਗਏ ਤੇ ਦੂਰੀ ਖਤਮ ਹੈ, ਨਹੀਂ ਤੁਸੀਂ ਭੱਜ ਦੌੜ ਵਿੱਚ ਰਹੋਗੇ। ਕੋਈ ਪਰਮਾਤਮਾ ਨੂੰ ਲੱਭਣ ਵਾਸਤੇ ਜੰਗਲ ਵਿੱਚ ਜਾਏਗਾ ਵੀ ਸ਼ਾਇਦ ਸੰਸਾਰ ਨੂੰ ਛੱਡ ਕੇ ਪਰਮਾਤਮਾ ਮਿਲ ਜਾਂਦਾ ਹੈ। ਕੋਈ ਪਰਮਾਤਮਾ ਨੂੰ ਮਿਲਣ ਵਾਸਤੇ ਗ੍ਰਹਿਸਤ ਛੱਡ ਦੇਗਾ, ਘਰ-ਬਾਰ ਭਾਵ ਗ੍ਰਹਿਸਤ ਮਾਰਗ ਨੂੰ ਛੱਡ ਦੇਗਾ ਵੀ ਜੇਕਰ ਅਸੀਂ ਸ਼ਾਦੀ ਨਹੀਂ ਕਰਾਵਾਂਗੇ, ਜਤੀ ਸਤੀ ਬਣ ਜਾਂਗੇ ਤੇ ਹੋ ਸਕਦਾ ਹੈ ਵੀ ਸਾਨੂੰ ਪਰਮਾਤਮਾ ਮਿਲ ਜਾਏ। ਇਸ ਤਰ੍ਹਾਂ ਸੰਸਾਰ ਨੇ ਬਾਕੀ ਦੇ ਸੌਦੇ ਹੀ ਖਰੀਦਣੇ ਬੰਦ ਕਰ ਦਿੱਤੇ। ਕਿਸੇ ਨੇ ਰਜੋ ਗੁਣ ਛੱਡ ਦਿੱਤਾ, ਕਿਸੇ ਨੇ ਤਮੋ ਗੁਣ ਦਾ ਸੌਦਾ ਖਰੀਦਣਾ ਬੰਦ ਕਰ ਦਿੱਤਾ। ਕੇਵਲ ਇੱਕ ਸਤੋ ਗੁਣ ਨੂੰ ਦਇਆ, ਜਤ ਸਤ, ਸੰਜਮ ਰੱਖਣੇ, ਵਰਤ ਰੱਖਣੇ, ਹੋਰ ਧਾਰਮਿਕ ਬਾਹਰਮੁਖੀ ਕਿਰਿਆਵਾਂ ਕਰਨੀਆਂ, ਇਹਨਾਂ ਨੂੰ ਪਰਮਾਤਮਾ ਦਾ ਮਾਰਗ ਸਮਝਿਆ।
ਜਿਸ ਕਰਕੇ ਆਮ ਜੀਵ ਨੂੰ, ਗ੍ਰਹਿਸਤੀ ਨੂੰ ਇਹ ਭਰਮ ਪੈ ਗਿਆ ਵੀ ਅਸੀਂ ਤਾਂ ਪਰਮਾਤਮਾ ਨੂੰ ਮਿਲ ਹੀ ਨਹੀਂ ਸਕਦੇ, ਵੀ ਅਸੀਂ ਤਾਂ ਬਹੁਤ ਉਲਝੇ ਹੋਏ ਹਾਂ, ਵੀ ਇਹ ਤਾਂ ਦੇਖੋ ਜਤੀ ਸਤੀ ਨੇ, ਦੂਸਰੇ ਜਿਹੜੇ ਨੇ, ਦੇਖੋ ਕਿੰਨੀ ਤਪੱਸਿਆ ਕਰਦੇ ਨੇ, ਠੰਡ ਵਿੱਚ ਬੈਠਦੇ ਨੇ, ਪਹਾੜਾਂ ਵਿੱਚ ਜਾਂਦੇ ਨੇ, ਜਾਂ ਹੋਰ ਕਿੰਨਾ ਸਰੀਰ ਨੂੰ ਇਹ ਕਸ਼ਟ ਦਿੰਦੇ ਨੇ, ਵੀ ਅਸੀਂ ਕਿੱਥੇ ਮਿਲ ਸਕਦੇ ਹਾਂ। ਉਹਨਾਂ ਦੀ ਇਹ ਜਿਹੜੀ ਮਨ ਦੀ ਅਵਸਥਾ ਬਣ ਚੁੱਕੀ ਸੀ ਕਿ ਮਨ ਕਮਜ਼ੋਰ ਹੋ ਗਿਆ। ਮਨ ਇਸ ਗੱਲ ਦੇ ਮੰਨਣ ਵਿੱਚ ਹੀ ਨਹੀਂ ਆਇਆ ਵੀ ਅਸੀਂ ਪਰਮਾਤਮਾ ਨੂੰ ਦੇਖ ਸਕਦੇ ਹਾਂ, ਅਸੀਂ ਉਸ ਨੂੰ ਮਿਲ ਸਕਦੇ ਹਾਂ। ਇਹ ਆਮ ਜੀਵ ਦੇ ਮੰਨਣ ਵਿੱਚ ਨਹੀਂ ਆਉਂਦਾ ਵੀ ਮਾਲਕ ਨੂੰ ਦੇਖਿਆ ਜਾ ਸਕਦਾ ਹੈ। ਬੜੀ ਜ਼ੋਰ ਨਾਲ ਮਨਾਉਣਾ ਪੈਂਦਾ ਹੈ ਵੀ ਤੁਸੀਂ ਮਿਲ ਸਕਦੇ ਹੋ। ਤੁਸੀਂ ਕਿਸੇ ਨੂੰ ਵੀ ਅੱਜ ਵੀ ਪੁੱਛ ਕੇ ਦੇਖ ਲਓ, ਕਹਿੰਦਾ ਹੈ ਵੀ ਅਸੀਂ ਤਾਂ ਬਹੁਤ ਮਾੜੇ ਹਾਂ, ਅਸੀਂ ਤਾਂ ਮਿਲ ਹੀ ਨਹੀਂ ਸਕਦੇ। ਭਾਵ ਇੰਨਾ ਮਨ ਥੱਲੇ ਚਲਾ ਗਿਆ ਹੈ। ਤੇ ਇਹੀ ਵਿਚਾਰ, ਇਹੀ ਸੰਸਾ ਗੁਰੂ ਦੂਰ ਕਰਦਾ ਹੈ, ਸੰਗਤ ਵਿੱਚ ਆ ਕੇ ਦੂਰ ਹੁੰਦਾ ਹੈ। ਵੀ ਜਿੰਨੇ ਵੀ ਉਸ ਸੱਚ ਵਿੱਚੋਂ ਪੈਦਾ ਹੋਏ ਨੇ, ਜੋ ਵੀ ਮਨੁੱਖ ਜਾਮਾ ਲੈ ਕੇ ਆਏ ਨੇ, ਉਹ ਮਿਲ ਸਕਦੇ ਨੇ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਅਵਰ ਕਾਜ ਤੇਰਾ ਕਿਤੈ ਨ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਵੀ ਜੇ ਮਾਲਕ ਨੇ ਤੁਹਾਡੇ ਤੇ ਵਿਸ਼ਵਾਸ ਕੀਤਾ ਹੈ ਤੇ ਫੇਰ ਹੀ ਤੁਹਾਨੂੰ ਮਾਨਸ ਜਾਮਾ ਮਿਲਿਆ ਹੈ। ਜੇ ਉਹ ਚਾਹੁੰਦੇ ਨੇ ਤੇ ਤਾਂ ਹੀ ਮਿਲਿਆ ਹੈ। ਜੇ ਉਹਨਾਂ ਨੇ ਤੁਹਾਡੇ ਵਿੱਚੋਂ ਕੁਝ ਦੇਖਿਆ ਹੈ ਵੀ ਇਹ ਖੇਲ ਨੂੰ, ਗੇਮ ਨੂੰ ਖੇਲ ਸਕਦੇ ਨੇ, ਖਿਡਾਰੀ ਦੇ ਤੌਰ ਤੇ ਤੁਹਾਨੂੰ ਚੁਣਿਆ ਹੈ ਤੇ ਤੁਸੀਂ ਖੇਲ ਵਿੱਚ ਉਤਾਰੇ ਗਏ ਹੋ। ਹੁਣ ਜਿੱਥੇ ਮਨ ਖੇਲ ਰਿਹਾ ਹੈ ਇਹ ਵਿਚਾਰਾਂ ਦੇ ਵਿੱਚ, ਸੰਸ਼ਿਆਂ ਵਿੱਚ, ਇਹ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਇਸ ਨੂੰ ਕਮਜ਼ੋਰ ਕਰ ਦਿੰਦੇ ਨੇ। ਇਹ ਹਰ ਇੱਕ ਪੁਆਇੰਟ ਤੇ ਡੋਲਦਾ ਹੈ, ਸ਼ੰਕਾ ਕਰਦਾ ਹੈ। ਇਹ ਸ਼ੰਕਾ ਹੀ ਹੈ ਵੀ ਮੈਂ ਤਾਂ ਸ਼ਾਇਦ ਮਿਲ ਨਹੀਂ ਸਕਦਾ, ਇਹ ਸ਼ੰਕਾ ਹੈ। ਤੇ ਮਹਾਰਾਜ ਫਰਮਾਉਂਦੇ ਨੇ ਵੀ ਇਹ ਗੰਢ ਤੁਸੀਂ ਖੋਲ੍ਹਣੀ ਹੈ ਸੰਸ਼ਿਆਂ ਵਾਲੀ, ਵੀ ਇਸ ਨੂੰ ਗੁਰੂ ਤੋਂ ਪੁੱਛ ਕੇ ਖੋਲ੍ਹੋ। ਦੇਵ ਸੰਸੈ ਗਾਂਠ ਨਾ ਛੂਟੈ। ਇਹ ਸੰਸ਼ਿਆਂ ਦੀ, ਵਿਚਾਰਾਂ ਦੀ ਗੰਢ ਤੁਸੀਂ ਜੋ ਮਨ ਵਿੱਚ ਲੈ ਕੇ ਬੈਠੇ ਹੋ, ਕਿਤੇ ਤੁਸੀਂ ਰਜੋਗੁਣ ਤੇ ਫਸੇ ਹੋਏ, ਉਥੋਂ ਦੀਆਂ ਚਿੰਤਾਵਾਂ ਵਿੱਚ ਇੰਨਾ ਕੁ ਜ਼ਿਆਦਾ ਕਮਜ਼ੋਰ ਮਨ ਨੂੰ ਕਰ ਲਿਆ ਹੈ ਵੀ ਕੀ ਬਣੇਗਾ, ਇਸ ਨੂੰ ਛੱਡ ਦਿਓ।
ਇਹ ਜਿਹੜੀ ਗੰਢ ਹੈ, ਇਹ ਤੁਸੀਂ ਇਸ ਤਰ੍ਹਾਂ ਫੜੀ ਹੋਈ ਹੈ ਜਿਵੇਂ ਬਾਂਦਰ ਮੁੱਠੀ ਨੂੰ ਬੰਦ ਕਰ ਲੈਂਦਾ ਹੈ। ਉਹ ਰੌਲਾ ਵੀ ਪਾਉਂਦਾ ਹੈ ਵੀ ਮੈਂ ਦੁਖੀ ਬੜਾ ਹਾਂ, ਚੀਕਾਂ ਮਾਰਦਾ ਹੈ, ਤੇ ਜਿਹੜੇ ਦੂਸਰੇ ਸਾਹਮਣੇ ਖੜਾ ਸ਼ਿਕਾਰੀ ਹੈ, ਉਹ ਸਮਝ ਲੈਂਦਾ ਹੈ ਵੀ ਇਸ ਨੂੰ ਦੇਖੋ ਕਿੰਨਾ ਭਰਮ ਹੈ, ਵੀ ਜੇ ਥੋੜਾ ਜਿਹਾ ਲਾਲਚ ਛੱਡ ਦੇ ਤੇ ਮੁੱਠੀ ਖੋਲ ਲਏ ਤੇ ਨਿਕਲ ਸਕਦਾ ਹੈ, ਪਰ ਇਸ ਨੂੰ ਪਤਾ ਨਹੀਂ, ਲਾਲਚ ਵਿੱਚ ਫਸ ਗਿਆ। ਮਰਕਟ ਮੁਸ਼ਟੀ ਅਨਾਜ ਕੀ ਮਨ ਬਉਰਾ ਰੇ ਲੀਨੀ ਹਾਥ ਪਸਾਰ। ਛੂਟਨ ਕੋ ਸੰਸਾ ਪਰਿਓ ਮਨ ਬਉਰਾ ਰੇ ਨਾਚਿਓ ਕਰ ਕਰ ਬਾਰ। ਵੀ ਇਹ ਇੰਨਾ ਕੁ ਜ਼ਿਆਦਾ ਭਰਮ ਵਿੱਚ ਪੈ ਗਿਆ ਵੀ ਇਹ ਦੁਖੀ ਹੋ ਕੇ ਰੌਲਾ ਪਾ ਰਿਹਾ ਹੈ ਵੀ ਮੈਂ ਤਾਂ ਮਿਲ ਨਹੀਂ ਸਕਦਾ, ਵੀ ਥੋੜਾ ਜਿਹਾ ਮੁੱਠੀ ਖੋਲਣ ਦੀ ਦੇਰ ਹੈ, ਥੋੜੀ ਜਿਹੀ ਆਪਣੇ ਮਨ ਨੂੰ ਮਨਾਉਣ ਦੀ ਸਮਝ ਦੀ ਘਾਟ ਹੈ। ਜਿਸ ਦਿਨ ਮਨ ਸਮਝ ਗਿਆ, ਉਸ ਦਿਨ ਪ੍ਰਤੱਖ ਹੀ ਸਾਰਾ ਖੇਲ ਹੈ। ਇਸ ਕਰਕੇ ਸਾਨੂੰ ਦੱਸਦੇ ਨੇ ਵੀ ਮਨ ਦਾ ਬੰਨਣਾ ਹੀ ਪਰਮਾਤਮਾ ਨੂੰ ਪਾਉਣਾ ਹੈ। ਮਨ ਜੀਤੇ ਜਗ ਜੀਤ। ਹੈ ਹਜੂਰ ਕਤ ਦੂਰ ਬਤਾਵੋ, ਦੁੰਦਰ ਬਾਂਧੋ ਸੁੰਦਰ ਪਾਵੋ। ਹੁਣ ਮਨ ਨੂੰ ਬੰਨਣ ਦਾ ਤਰੀਕਾ ਹੈ। ਮਨ ਦੀਆਂ ਇੰਦਰੀਆਂ ਨੇ, ਤਿੰਨ ਗਿਆਨ ਇੰਦਰੀ ਨੇ, ਆਪਾਂ ਨੂੰ ਪਤਾ ਹੈ ਸਾਰਿਆਂ ਨੂੰ। ਦੋ ਨੇਤਰ ਨੇ, ਦੋ ਕੰਨ ਨੇ, ਇੱਕ ਰਸਨਾ ਹੈ, ਇੱਕ ਨਾਸਿਕਾ ਹੈ। ਇਹ ਗਿਆਨ ਇੰਦਰੀ ਨੇ। ਹੁਣ ਕਾਲ ਕੀ ਕਰਦਾ ਹੈ ਵੀ ਇਹਨਾਂ ਗਿਆਨ ਇੰਦਰੀਆਂ ਨੂੰ ਕਵਰ ਕਰਦਾ ਹੈ, ਜਾਲ ਪਾਉਂਦਾ ਹੈ। ਨੇਤਰਾਂ ਨੂੰ ਪਰ ਧਨ ਦੇ ਉੱਪਰ, ਪਰ ਧਨ ਦੇ ਉੱਪਰ ਟਿਕਾਉਂਦਾ ਹੈ। ਅਸੀਂ ਪ੍ਰਮਾਤਮਾ ਦੀ ਦਿੱਤੀ ਹੋਈ ਜੋਤ ਦਾ ਇਸਤੇਮਾਲ ਉਹ ਬਾਹਰ ਕਰਦੇ ਹਾਂ, ਚੰਗਾ ਮਾੜਾ ਦੇਖਣ ਵਿੱਚ, ਵਿਚਾਰਨ ਵਿੱਚ। ਇਸ ਤਰ੍ਹਾਂ ਕੰਨਾਂ ਦਾ ਇਸਤੇਮਾਲ ਨਿੰਦਿਆ ਜਾਂ ਚੁਗਲੀ ਸੁਣਨ ਵਿੱਚ, ਆਪਣੀ ਉਸਤਤ ਸੁਣਨ ਵਿੱਚ, ਫਿੱਕਾ ਸੁਣਨ ਵਿੱਚ ਕਰਦੇ ਹਾਂ। ਤੇ ਜ਼ਬਾਨ ਨੂੰ ਲਾਇਆ ਹੋਇਆ ਹੈ ਬੋਲਣ ਤੇ, ਤ੍ਰੈ ਗੁਣਾਂ ਦੇ ਰਸ ਮਾਣਨ ਤੇ। ਇਹ ਕਾਲ ਦਾ ਜਾਲ ਹੈ। ਕਾਲ ਜਾਲ ਜਿਹਬਾ ਅਰ ਨੈਣੀ, ਕਾਨੀ ਕਾਲ ਸੁਣੇ ਬਿਖ ਬੈਣੀ। ਹੁਣ ਅਸੀਂ ਇਹਨਾਂ ਇੰਦਰੀਆਂ ਨੂੰ ਹੀ ਵਰਤਣਾ ਹੈ, ਇਹਨਾਂ ਇੰਦਰੀਆਂ ਨੂੰ ਸਹਿਜ ਵਿੱਚ ਲਿਆਉਣਾ ਹੈ, ਅੱਖਾਂ ਤੇ ਕੰਟਰੋਲ ਕਰਨਾ ਹੈ।
ਅੱਖਾਂ ਨੂੰ ਨੇੜੇ ਲੈ ਕੇ ਆਉਣਾ ਹੈ, ਭਾਵ ਦ੍ਰਿਸ਼ਟੀ ਨੂੰ ਕੰਟਰੋਲ ਕਰਨਾ ਹੈ, ਸਹਿਜ ਵਿੱਚ ਲਿਆਉਣਾ ਹੈ। ਕੰਨਾਂ ਨੂੰ ਨੇੜੇ ਲੈ ਕੇ ਆਉਣਾ ਹੈ, ਜ਼ਬਾਨ ਨੂੰ ਹੋਰ ਪਾਸਿਓਂ ਸੰਕੋਚਣਾ ਹੈ। ਮਨ ਦਾ ਧਿਆਨ ਸਹਿਜ ਵਿੱਚ ਟਿਕ ਜਾਏਗਾ। ਇਹ ਸੌਖਾ ਜਿਹਾ ਇੱਕ ਤਰੀਕਾ ਹੈ। ਸਰਵਣੀ ਸੁਣੀਏ, ਰਸਨਾ ਗਾਈਐ, ਹਿਰਦੇ ਧਿਆਈਐ ਸੋਈ। ਅੰਤਰ ਗੁਰੂ ਆਰਾਧਨਾ, ਜਿਹਵਾ ਜਪ ਗੁਰੂ ਨਾਉ, ਨੇਤਰੀ ਸਤਿਗੁਰ ਪੇਖਣਾ, ਸਰਵਣੀ ਸੁਣਨਾ ਗੁਰ ਨਾਉ। ਸਤਿਗੁਰ ਸੇਤੀ ਰਤਿਆ, ਦਰਗਹਿ ਪਾਈਐ ਠਾਉ। ਮਨ ਨੂੰ ਬੰਨ੍ਹਣ ਦਾ ਹੁਣ ਤਰੀਕਾ ਹੈ ਸ਼ਬਦ ਦੁਆਰਾ। ਮਨ ਸ਼ਬਦ ਦੁਆਰਾ ਬੰਨ੍ਹਿਆ ਜਾਂਦਾ ਹੈ। ਜਿਸ ਤਰ੍ਹਾਂ ਕੋਈ ਤ੍ਰੈ ਗੁਣਾਂ ਦਾ ਇੱਕ ਕਿਸੇ ਨੂੰ ਤੁਸੀਂ ਬੰਨ੍ਹਣਾ ਹੈ ਤੇ ਉਹ ਬੰਧਨ ਕੋਈ ਪਾਉਂਦੇ ਹੋ, ਜੰਜੀਰ ਪਾਉਂਦੇ ਹੋ, ਰੱਸਾ ਪਾਉਂਦੇ ਹੋ, ਉਸ ਚੀਜ਼ ਨੂੰ ਬੰਨ੍ਹ ਦਿੰਦੇ ਹੋ, ਗੰਢ ਮਾਰ ਦਿੰਦੇ ਹੋ। ਉਹ ਨਜ਼ਰ ਆਉਂਦੀ ਹੈ ਚੀਜ਼ ਤੁਹਾਨੂੰ ਵੀ ਹੁਣ ਇਹ ਖਿੱਲਰੇਗੀ ਨਹੀਂ, ਇਸ ਨੂੰ ਪਕੜ ਲਿਆ ਹੈ, ਸੰਕੋਚ ਲਿਆ ਹੈ, ਬੰਨ੍ਹ ਦਿੱਤਾ ਹੈ। ਹੁਣ ਮਨ ਨੂੰ ਸ਼ਬਦ ਦੁਆਰਾ ਕਿਵੇਂ ਬੰਨ੍ਹੋਗੇ? ਕਿਉਂਕਿ ਮਨ ਤਾਂ ਤੁਸੀਂ ਇਸ ਤਰ੍ਹਾਂ ਦੇਖੋਗੇ ਤੁਰਿਆ ਹੀ ਫਿਰਦਾ ਹੈ, ਅੱਖਾਂ ਬੰਦ ਕਰ ਲੇਗਾ, ਅੰਦਰ ਦੌੜ ਪਏਗਾ, ਅੱਖਾਂ ਖੋਲ੍ਹੇਗਾ, ਬਾਹਰ ਰੰਗ ਦੇਖੇਗਾ। ਕਿਵੇਂ ਬੰਨ੍ਹੋਗੇ? ਇੱਥੇ ਫਿਰ ਸਾਨੂੰ ਇੱਕ ਜੀਵਨ ਜੁਗਤ ਦੱਸੀ ਹੈ, ਸਮਝਾਇਆ ਹੈ ਵੀ ਜਦੋਂ ਮਨ ਪੌਣ ਵਿੱਚ ਮਿਲਦਾ ਹੈ, ਇੱਥੋਂ ਸਾਡੇ ਪੌਣ ਚੱਲਦੀ ਹੈ ਸਾਰਿਆਂ ਦੇ, ਆ ਜਿਹੜੀ ਆਪਣੀ ਸੁਰ ਹੈ, ਇਹ ਪੌਣ ਦਾ ਸਿਰਾ ਹੈ। ਇੱਥੋਂ ਸਾਹਮਣੇ ਹੋਈ ਪੌਣ ਆਉਂਦੀ ਹੈ ਆਪਾਂ ਨੂੰ, ਇੱਥੋਂ ਇਸ ਸੁਰ ਤੇ ਟਕਰਾ ਕੇ ਹੇਠਲੇ ਪਾਸੇ ਹੋ ਕੇ ਫਿਰ ਇੱਥੇ ਆ ਜਾਂਦੀ ਹੈ। ਹੁਣ ਪੌਣ ਦੀ ਸਵਾਰੀ ਕਰੇਗਾ ਤੇ ਵਿਚਾਰ ਆਉਣਗੇ। ਤੁਸੀਂ ਇਸ ਪੌਣ ਨੂੰ ਕਹਿੰਦੇ ਨੇ ਜਾਂ ਸਮ ਕਰ ਲਓ ਜਾਂ ਪੌਣ ਤੋਂ ਉੱਪਰ ਉੱਠ ਜਾਓ। ਪੌਣ ਸਮ ਕਰਨਾ ਭਾਵ ਸਹਿਜ ਵਿੱਚ ਆਉਣਾ, ਸਿਮਰਨ ਦੁਆਰਾ ਇਸ ਨੂੰ ਸਮ ਕਰ ਲੈਣਾ। ਦੋ ਪਾਸੇ ਤੇ ਇਹ ਪੌਣ ਚੱਲਦੀ ਹੈ।
ਦੋ ਪਾਸਿਆਂ ਤੋਂ ਸਾਡੇ ਅੰਦਰ ਇਹ ਪੌਣ ਮੁੜਦੀ ਹੈ। ਇੱਥੋਂ ਸਵਾਸ ਗਿਆ, ਜਾਂ ਮਨ ਇੱਧਰ ਤੁਰ ਪਿਆ ਜਾਂ ਮਨ ਇਸ ਸਾਈਡ ਤੇ ਤੁਰ ਪਿਆ। ਦੋਹਾਂ ਵਿੱਚੋਂ ਇੱਕ ਸੁਰ ਤੁਹਾਡੀ ਜ਼ਿਆਦਾ ਚੱਲੇਗੀ। ਇਹ ਸਾਡੇ ਨਾਲ ਖੇਲ ਚੱਲਦਾ ਹੈ ਪੌਣ ਦਾ, ਵੀ ਜਦੋਂ ਕੁਦਰਤ ਇਹ ਖੇਲ ਖੇਲਦੀ ਹੈ, ਪੌਣ ਦਾ ਸੰਤੁਲਨ ਵਿਗਾੜਦੀ ਹੈ। ਜੇ ਤੁਸੀਂ ਪੌਣ ਨੂੰ ਸਮ ਕਰ ਲੈਂਦੇ ਹੋ, ਦਰ ਖੁੱਲ੍ਹ ਜਾਂਦਾ ਹੈ। ਜੇ ਤੁਸੀਂ ਪੌਣ ਤੋਂ ਵੱਖ ਨਹੀਂ ਹੋ ਸਕੇ, ਤੁਹਾਡਾ ਮਨ ਪੌਣ ਵਿੱਚ ਮਿਲਿਆ ਹੈ, ਤੇ ਤੁਹਾਡੇ ਨਾਲ ਖੇਲ ਚੱਲੇਗਾ ਵਿਚਾਰਾਂ ਦਾ। ਜੇ ਤੁਸੀਂ ਖੱਬੇ ਪਾਸੇ ਚੱਲਦੇ ਹੋ, ਆਪਣੀ ਸੁਰ ਚੈੱਕ ਕਰ ਸਕਦੇ ਹੋ ਤੁਸੀਂ। ਵੈਸੇ ਜਦੋਂ ਅਭਿਆਸ ਵਿੱਚੋਂ, ਸਹਿਜ ਵਿੱਚੋਂ ਕਿਤੇ ਬੈਠੇ ਹੋਵੋ, ਚੈੱਕ ਕਰਿਆ ਕਰੋ ਜੇ ਤੁਹਾਨੂੰ ਵਿਚਾਰ ਜ਼ਿਆਦਾ ਆਉਣ, ਕਿਉਂਕਿ ਜ਼ਿਆਦਾਤਰ ਇਹੀ ਦੋ ਹੱਟ ਨੇ ਚੱਲ ਰਹੇ। ਕੋਈ ਕਹਿੰਦਾ ਹੈ ਮੈਨੂੰ ਕੰਮ ਦੀ ਬੜੀ ਚਿੰਤਾ ਹੈ, ਕੋਈ ਕਹਿੰਦਾ ਹੈ ਮੇਰੇ ਅੰਦਰ ਕਾਮ ਕ੍ਰੋਧ ਬਹੁਤ ਹੈ, ਗੁੱਸਾ ਬੜਾ ਆਉਂਦਾ ਹੈ। ਇਹ ਸਾਰਾ ਖੇਲ ਹੈ ਪੌਣ ਦਾ। ਮਨ ਸਵਾਰੀ ਕਰਦਾ ਹੈ ਪੌਣ ਦੀ। ਅਸੀਂ ਇਸ ਪੌਣ ਨੂੰ ਕੰਟਰੋਲ ਵਿੱਚ ਨਹੀਂ ਕਰਦੇ। ਆਪ ਮੁਹਾਰੇ ਸਾਨੂੰ ਸਾਹ ਆ ਰਹੇ ਨੇ, ਇੱਕ ਪਾਸੇ ਵੱਧ ਹੋ ਜਾਂਦੇ ਨੇ, ਦੂਜੇ ਪਾਸੇ ਘਟ ਜਾਂਦੇ ਨੇ। ਜੇ ਸਾਡੀ ਪੌਣ ਖੱਬੇ ਪਾਸੇ ਜ਼ਿਆਦਾ ਹੈ, ਅਸੀਂ ਰਜੋਗੁਣੀ ਚਿੰਤਾਵਾਂ ਵਿੱਚ ਫਸ ਜਾਵਾਂਗੇ। ਸਾਡਾ ਮਨ ਸੋਚਦਾ ਰਹੇਗਾ, ਆਰਥਿਕ ਪੱਖ ਨੂੰ ਲੈ ਕੇ ਡਿਪਰੈਸ਼ਨ ਵਿੱਚ ਚਲੇ ਜਾਓਗੇ, ਹੋਰ ਕੋਈ ਕਿਸਮ ਦੀਆਂ ਅੰਦਰ ਤ੍ਰਿਸ਼ਨਾਵਾਂ ਬਣਨਗੀਆਂ, ਸ਼ਾਂਤੀ ਨਹੀਂ ਆਏਗੀ। ਇਸ ਅਵਸਥਾ ਨੂੰ ਕਿਹਾ ਗਿਆ ਹੈ, ਕਿਰਤ ਕਰਮ ਕੇ ਵਿਛੜੇ, ਕਰ ਕਿਰਪਾ ਮੇਲੋ RAM, ਚਾਰ ਕੁੰਟ ਦਹਿ ਦਿਸ ਭ੍ਰਮੇ, ਥਕ ਆਏ ਪ੍ਰਭ ਕੀ ਸਾਮ। ਇਹ ਰਜੋ ਗੁਣ ਹੈ ਜਿਹੜਾ ਤੁਹਾਨੂੰ ਸੋਚਣ ਤੇ ਮਜਬੂਰ ਕਰ ਦਿੰਦਾ ਹੈ ਵੀ ਤੇਰਾ ਗੁਜ਼ਾਰਾ ਕਿਵੇਂ ਚੱਲੇਗਾ, ਤੇਰੇ ਬੱਚਿਆਂ ਨੂੰ ਕੌਣ ਪਾਲੇਗਾ, ਜੇ ਤੂੰ ਨਾਮ ਜਪਣ ਲੱਗ ਗਿਆ ਕੰਮ ਕੌਣ ਕਰੇਗਾ। ਇਹ ਹੈ ਚਿੰਤਾ, ਫਿਕਰ, ਸੰਸੇ। ਇਹ ਸੰਸਿਆਂ ਦੀ ਗੰਢ ਹੈ। ਇਹ ਹਰ ਇੱਕ ਦੇ ਅੰਦਰ ਪੈਂਦੀ ਹੈ। ਪੈਂਦੀ ਉਦੋਂ ਹੈ ਜਦੋਂ ਤੁਸੀਂ ਇੱਥੋਂ ਹੇਠਾਂ ਉਤਰਦੇ ਹੋ, ਇਸ ਪੁਆਇੰਟ ਤੋਂ। ਇੱਥੋਂ ਜਿਉਂ ਹੀ ਹੇਠਾਂ ਉਤਰੇ, ਇਸ ਨੇ ਮਨ ਨੂੰ ਆ ਫੁਰਨਾ ਦੇ ਦੇਣਾ ਹੈ ਵੀ ਲਓ ਜੀ, ਕਾਲ ਦੇ ਪੰਜਾਂ ਦੂਤਾਂ ਵਿੱਚੋਂ ਇਹ ਰਜੋਗੁਣ ਨੇ ਫੁਰਨੇ ਲੈਣੇ, ਉਹਨਾਂ ਦੇਣੇ ਸ਼ੁਰੂ ਕਰ ਦਿੰਦੇ ਨੇ, ਦੇਣੇ ਨੇ। ਤੇ ਇਸ ਤਰ੍ਹਾਂ ਹੋਣਾ ਤਾਂ ਉਹੀ ਹੈ ਜੋ ਤੁਹਾਨੂੰ ਲਿਖਿਆ ਹੋਇਆ ਹੈ। ਰਿਜ਼ਕ ਓਨਾ ਹੀ ਮਿਲੇਗਾ ਤੁਹਾਨੂੰ। ਦੋ ਪ੍ਰਸ਼ਾਦੇ ਛਕੋਗੇ ਤੁਸੀਂ, ਜਾਂ ਵੱਧ ਤੋਂ ਵੱਧ ਤਿੰਨ ਛਕ ਲਓਗੇ, ਛੇ, ਪੰਜ ਛਕ ਲਓਗੇ।
ਇਸ ਤਰ੍ਹਾਂ ਦੋ ਟਾਈਮ ਦਾ ਪ੍ਰਸ਼ਾਦਾ ਹੀ ਮਿਲੇਗਾ। ਇਹ ਤੁਹਾਨੂੰ ਓਨਾ ਚਿਰ ਮਿਲਣਾ ਹੀ ਮਿਲਣਾ ਹੈ ਜਿੰਨਾ ਚਿਰ ਤੁਹਾਡੇ ਸਵਾਸ ਨੇ। ਤੁਹਾਤੋਂ ਉਹ ਕੋਈ ਵੀ ਨਹੀਂ ਖੋਹ ਸਕਦਾ। ਮਾਲਕ ਨੇ ਇੱਥੇ ਕਾਲ ਨੂੰ ਹੁਕਮ ਕੀਤਾ ਹੋਇਆ ਹੈ, ਪਿਤਾ ਕਿਰਪਾਲੂ ਆਗਿਆ ਇਹ ਕੀਨੀ, ਜੋ ਬਾਰਕ ਮੁਖ ਮੰਗੇ ਸੋ ਦੇਣਾ। ਵੀ ਤੇਰੇ ਦੇਸ਼ ਵਿੱਚ ਮੈਂ ਆਪਣੇ ਬੱਚੇ ਨੂੰ ਭੇਜਿਆ ਹੈ, ਇਸ ਨੂੰ ਚਿੰਤਾ ਨਾ ਹੋਵੇ, ਰਿਜ਼ਕ ਤੇਰੇ ਕੋਲ ਹੈ ਧਨ ਦਾ, ਭਾਵੇਂ ਨੌਕਰੀ ਦੁਆਰਾ, ਭਾਵੇਂ ਖੇਤੀ ਦੁਆਰਾ, ਭਾਵੇਂ ਦੁਕਾਨ ਤੇ ਇਸ ਨੂੰ ਬਿਠਾ ਕੇ, ਵੀ ਆਹ ਫਿਕਰ ਨਹੀਂ ਇਸ ਨੂੰ ਹੋਣ ਦੇਣੀ, ਇਸ ਕਰਕੇ ਇਹ ਰਿਜ਼ਕ ਤੈਨੂੰ ਮੈਂ ਦੇ ਰਿਹਾ ਹਾਂ। ਇਹ ਪਰਮਾਤਮਾ ਨੇ ਕਾਲ ਨੂੰ ਦਿੱਤਾ ਹੋਇਆ ਹੈ। ਹੁਣ ਕਾਲ ਸਾਨੂੰ ਭਰਮ ਵਿੱਚ ਪਾਉਂਦਾ ਹੈ ਵੀ ਜੇ ਕੰਮ ਕਰੋਗੇ ਤਾਂ ਰੋਟੀ ਮਿਲੇਗੀ, ਜੇ ਨਹੀਂ ਕਰੋਗੇ ਤੇ ਕੌਣ ਪਾਲੇਗਾ। ਇੱਥੇ ਫਿਰ ਸਾਡੇ ਨਾਲ ਖੇਲ ਚੱਲਦਾ ਹੈ ਵਿਚਾਰਾਂ ਦਾ। ਉਹ ਸਾਨੂੰ ਆਪਦਾ ਗੁਲਾਮ ਬਣਾ ਲੈਂਦਾ ਹੈ। ਅਸੀਂ ਇਹਨਾਂ ਪੰਜਾਂ ਦੇ ਗੁਲਾਮ ਹੋ ਕੇ ਚਿੰਤਾ ਵਿੱਚ ਸੋਚਦੇ ਰਹਿੰਦੇ ਹਾਂ। ਸਾਡੇ ਅੰਦਰ ਬਹੁਤ ਸਾਰੀਆਂ ਲਹਿਰਾਂ ਬਣਦੀਆਂ ਨੇ। ਕਬਹੂ ਜੀਅੜਾ ਊਭ ਚੜਤ ਹੈ, ਕਬਹੂ ਜਾਏ ਪਿਆਲੇ। ਲੋਭੀ ਜੀਅੜਾ ਥਿਰ ਨਾ ਰਹੈ, ਚਾਰੇ ਕੁੰਡਾਂ ਪਾਲੇ। ਅਸੀਂ ਦਸ਼ਾਂ ਦਿਸ਼ਾਵਾਂ ਵਿੱਚ, ਚੌਂ ਦਿਸ਼ਾਵਾਂ ਵਿੱਚ ਭੱਜ ਦੌੜ ਕਰਦੇ ਹਾਂ। ਦੇਸ਼ ਤੋਂ ਪਰਦੇਸ਼ ਵੀ ਜਾਂਦੇ ਹਾਂ ਵੀ ਉੱਥੇ ਕਈ ਗੁਣਾ ਵੱਧ ਕਮਾਈ ਹੁੰਦੀ ਹੈ, ਵੀ ਹੋ ਸਕਦਾ ਹੈ ਸੁੱਖ ਮਿਲ ਜਾਏ, ਅਗਲੀਆਂ ਪੀੜ੍ਹੀਆਂ ਦਾ ਜੀਵਨ ਸਵਰ ਜਾਏ। ਇਸ ਤਰ੍ਹਾਂ ਅਸੀਂ ਆਪਣਾ ਮਾਈਂਡ ਸੈੱਟ ਕਰਦੇ ਹਾਂ ਵੀ ਦੇਸ਼ ਪਰਦੇਸ਼ ਵਿੱਚੋਂ ਕਾਫੀ ਕੁਝ ਮਿਲਦਾ ਹੈ। ਇਸ ਤਰ੍ਹਾਂ ਬਹੁਤ ਸਾਰੇ ਜੀਵ ਇਸ ਅਵਸਥਾ ਵਿੱਚ ਆਪਣੇ ਆਪ ਤੇ ਹੋਰ ਬੋਝ ਪਾ ਲੈਂਦੇ ਨੇ। ਇਹ ਆਪਾਂ ਦੇਖ ਹੀ ਰਹੇ ਹਾਂ ਸੰਸਾਰ ਵਿੱਚ ਕੋਈ ਕਿਵੇਂ ਔਖਾ ਹੋ ਕੇ ਜਾ ਰਿਹਾ ਹੈ, ਕੋਈ ਗੈਰ ਕਾਨੂੰਨੀ ਤਰੀਕੇ ਨਾਲ ਜਾ ਰਿਹਾ ਹੈ, ਉੱਥੇ ਜਾ ਕੇ ਉਹ ਫੜਿਆ ਜਾਂਦਾ ਹੈ, ਫਿਰ ਵਾਪਸ ਲਿਆਉਣ ਵਾਸਤੇ ਓਨਾ ਹੀ ਖਰਚਾ ਫਿਰ ਹੁੰਦਾ ਹੈ। ਤੇ ਕਾਲ ਸਾਨੂੰ ਇਸ ਤਰ੍ਹਾਂ ਭਜਾਈ ਫਿਰਦਾ ਹੈ। ਪ੍ਰਸ਼ਾਦਾ ਉਹੀ ਮਿਲਣਾ ਸੀ ਜੋ ਲਿਖਿਆ ਹੋਇਆ ਹੈ, ਪਰ ਫਿਕਰ ਪੈਦਾ ਕਰ ਦਿੱਤੀ, ਵਿਚਾਰ ਪੈਦਾ ਕਰ ਦਿੱਤਾ। ਉਹ ਵਿਚਾਰ ਹੁਣ ਕਾਲ ਦਾ ਕੌਤਕ ਹੈ, ਤਮਾਸ਼ਾ ਹੈ। ਜੇ ਤੁਸੀਂ ਥਿਰ ਕਰ ਬੈਠ ਜਾਂਦੇ, ਆਰਾਮ ਨਾਲ ਥੋੜ੍ਹਾ ਜਿਹਾ ਨਾਮ ਜਪ ਲੈਂਦੇ, ਥੋੜ੍ਹਾ ਜਿਹਾ ਮਨ ਨੂੰ ਸਮਝਾ ਲੈਂਦੇ ਵੀ ਕੋਈ ਗੱਲ ਨਹੀਂ, ਥੋੜ੍ਹਾ ਜਿਹਾ ਹੁਣ ਆਪਾਂ ਨਾਮ ਜਪਦੇ ਹਾਂ, ਵੱਧ ਤੋਂ ਵੱਧ ਕੀ ਹੋਏਗਾ ਵੀ ਅੱਜ ਸ਼ਾਮ ਨੂੰ ਸੁੱਕੀ ਖਾ ਲਾਂਗੇ, ਚੋਪੜੀ ਨਹੀਂ ਮਿਲੇਗੀ, ਪਰ ਅੰਦਰੋਂ ਮਨ ਨੂੰ ਸ਼ਾਂਤੀ ਬਣੀ ਰਹੇਗੀ। ਦੂਜੇ ਦੀ ਪਰਾਈ ਦੀ ਚੋਪੜੀ ਦੇਖ ਕੇ ਕਿਉਂ ਆਪਦਾ ਜੀ ਤਰਸਾਉਣਾ? ਇਹ ਭਗਤ ਆਪਣੇ ਆਪ ਨੂੰ ਸਮਝਾਉਂਦੇ ਨੇ, ਦੇਖ ਪਰਾਈ ਚੋਪੜੀ ਨਾ ਤਰਸਾਏ ਜੀਉ। ਇਹ ਮਨਮੁਖ ਦੀ ਹਾਲਤ ਹੈ ਵੀ ਉਹ ਦੇਖਾ ਦੇਖੀ ਰੀਸ ਕਰਦਾ ਹੈ।
ਇਸ ਸੰਸਾਰ ਵਿੱਚ ਰੀਸ ਕਰਕੇ ਜ਼ਿਆਦਾ ਦੁੱਖ ਹੋ ਰਹੇ ਨੇ। ਜੇ ਪਰਿਵਾਰ ਵਿੱਚੋਂ ਕਿਸੇ ਇੱਕ ਦਾ ਬੱਚਾ ਬਾਹਰ ਚਲਾ ਗਿਆ, ਦੂਜਾ ਜਾਣ ਬੁੱਝ ਕੇ ਔਖਾ ਹੋ ਕੇ ਵੀ ਮੈਂ ਆਪਦੀ ਇੱਜ਼ਤ ਬਚਾਉਣੀ ਹੈ, ਮੈਂ ਆਪਦਾ ਨਾਂ ਥੋੜ੍ਹਾ ਬਣਾਉਣਾ ਹੈ, ਉਹ ਔਖਾ ਹੁੰਦਾ ਹੈ। ਕਈ ਕਿਸਮ ਦੇ ਲੋਨ ਲੈਂਦਾ ਹੈ, ਕਿਸ਼ਤਾਂ ਤੇ ਚੱਕਦਾ ਹੈ। ਫਿਰ ਸਾਰਾ ਕੁਝ ਹੋਣ ਦੇ ਬਾਵਜੂਦ ਉੱਥੇ ਜਦੋਂ ਬੱਚੇ ਨੂੰ ਫਿਕਰ ਹੁੰਦੀ ਹੈ, ਕਰਮ ਨਹੀਂ ਮਿਲਦਾ, ਫਿਰ ਇੱਧਰੋਂ ਫਿਰ ਭੇਜਦਾ ਹੈ ਵੀ ਤੁਸੀਂ ਹੁਣ ਇੱਧਰੋਂ ਲਓ ਜੀ। ਫਿਰ ਉੱਧਰੋਂ ਉਮੀਦ ਕਰਦਾ ਹੈ ਵੀ ਬੱਚਾ ਕਦੋਂ ਭੇਜੇਗਾ। ਇਸ ਤਰ੍ਹਾਂ ਫਿਰ ਉਹ ਬੱਚੇ ਨੂੰ ਵੀ ਉੱਧਰ ਫਿਰ ਟੈਨਸ਼ਨ ਪਾਉਂਦੇ ਨੇ, ਆਪ ਇੱਧਰ ਬੈਠ ਕੇ ਸੋਚਦੇ ਨੇ। ਇਹ ਕਾਲ ਨੇ ਇੱਕ ਐਸਾ ਜਾਲ ਬੁਣਿਆ ਹੈ ਵੀ ਸਾਨੂੰ ਇੱਕ ਸੁਪਨਾ ਜਿਹਾ ਦਿਖਾ ਦਿੰਦਾ ਹੈ ਤੇ ਅਸੀਂ ਉਸ ਚੱਕਰ ਵਿੱਚ ਆਪਣਾ ਮਾਨਸਿਕ ਸੰਤੁਲਨ ਗਵਾ ਬੈਠਦੇ ਹਾਂ। ਜੇ ਸਾਨੂੰ ਇਸ ਗੱਲ ਦਾ ਅਹਿਸਾਸ ਹੋਵੇ ਕਿ ਜਿਸ ਪਰਮਾਤਮਾ ਨੇ ਭੇਜਿਆ ਹੈ, ਉਹ ਆਪਣੇ ਆਪ ਵਿਧੀ ਬਣਾਉਂਦਾ ਹੈ। ਨੱਕ ਨੱਥ ਖਸਮ ਹੱਥ ਕਿਰਤ ਤਕੇ ਦੇ, ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸੱਚ ਹੈ। ਵੀ ਅਸਲ ਤਾਂ ਮਨੋਰਥ ਸੀ ਪ੍ਰਭੂ ਦੀ ਪ੍ਰਾਪਤੀ, ਮਨ ਇਸ ਗੱਲ ਨੂੰ ਸਮਝ ਨਹੀਂ ਸਕਿਆ। ਇਸ ਪੌਣ ਨੇ ਐਸਾ ਖੇਲ ਖੇਲਿਆ, ਐਸਾ ਪਾਸਾ ਕਾਲ ਨੇ ਫੈਂਕਿਆ, ਸੁੱਟਿਆ ਵੀ ਜਨਮ ਲੰਘ ਗਏ। ਕਿਰਤ ਦੇ ਬੱਝੇ ਹੋਏ ਜੀਵ ਜਨਮ ਦਰ ਜਨਮ ਤੁਰੇ ਜਾਂਦੇ ਨੇ, ਇੱਕ ਜਨਮ ਨਹੀਂ, ਕਿੰਨੇ ਹੀ ਜਨਮ। ਇਹ ਕਿਰਤ ਦੇ ਵਿਛੋੜੇ, ਕਿਰਤ ਦੇ ਮੋਹ ਵਿੱਚ ਹੈ, ਕਿਰਤ ਦਾ ਬੱਝਿਆ ਹੋਇਆ, ਤਾਂ ਮਨ ਟਿਕਾਊ ਨਹੀਂ ਆਉਂਦਾ। ਇਸੇ ਨੂੰ ਮਹਾਰਾਜ ਫਰਮਾਉਂਦੇ ਨੇ, ਦੀ ਪਵਾਰੀ ਪੁਰਖ ਬਿਧਾਤੇ, ਬਹੁਰ ਬਹੁਰ ਜਨਮੰਦੇ। ਵੀ ਇਹੋ ਜਿਹੀ ਪਵਾਰੀ ਦਿੱਤੀ, ਇਹੋ ਜਿਹਾ ਘੁੰਮਣ ਘੇਰੀ ਵਿੱਚ ਪਾਇਆ ਵੀ ਮਨ ਸਮਝ ਨਹੀਂ ਸਕਿਆ। ਸਾਰਾ ਸਾਰਾ ਜੀਵਨ ਰਜੋ ਗੁਣ ਦਾ ਹੀ ਚਿੰਤਾ, ਇੰਨਾ ਕੁ ਜ਼ਿਆਦਾ ਬੇਵਿਸਾਹੀ ਹੋ ਚੁੱਕੀ ਹੈ। ਸਿਮਰਨ ਕਰਨ ਲੱਗੇਗਾ, ਕੰਮ ਦੀ ਚਿੰਤਾ ਪਹਿਲੋਂ ਹੈ। ਜੇ ਸਿਮਰਨ ਕਰੇਗਾ ਤੇ ਕੰਮ ਨੂੰ ਲੈ ਕੇ ਵੀ ਮੈਨੂੰ ਕੀ ਫਾਇਦਾ ਹੋਏਗਾ। ਕਾਮ ਪੜੇ ਹਰ ਸਿਮਰੀਐ, ਕੰਮ ਦੇ ਮੁਤਾਬਕ ਵੀ ਜੇ ਮੈਂ ਇੰਨਾ ਪਾਠ ਕਰਾਂਗਾ ਮੈਨੂੰ ਆਹ ਮਿਲ ਜੇਗਾ, ਇੰਨੀ ਮਾਲਾ ਫੇਰਾਂਗਾ ਮੈਨੂੰ ਇਸ ਤਰ੍ਹਾਂ ਕੁਝ ਮਿਲ ਜੇਗਾ। ਸਿਮਰਨ ਵੀ ਕੰਮ ਵਾਸਤੇ ਹੋ ਰਿਹਾ ਹੈ। ਇਹੀ ਕਾਰਨ ਹੈ ਵੀ ਸਾਡਾ ਮਨ ਪਰਮਾਤਮਾ ਨਾਲੋਂ ਹੌਲੀ ਹੌਲੀ ਟੁੱਟਦਾ ਜਾ ਰਿਹਾ ਹੈ। ਅਸੀਂ ਮਨ ਤੌਰ ਤੇ ਇੰਨੇ ਕੁ ਜ਼ਿਆਦਾ ਕਮਜ਼ੋਰ ਹੋ ਚੁੱਕੇ ਹਾਂ ਵੀ ਆਪਸੀ ਤੌਰ ਤੇ ਸਾਡੀ ਭਾਈਚਾਰਕ ਸਾਂਝ, ਜੋ ਅੰਦਰੂਨੀ ਮਨ ਦੀ ਸਹਿਜ, ਇਹ ਸਾਰੀ ਖਤਮ ਹੁੰਦੀ ਜਾ ਰਹੀ ਹੈ। ਕਿਰਤ ਹੀ, ਕਰਮ ਹੀ ਸਾਡੇ ਰਿਸ਼ਤੇ ਤੈਅ ਕਰ ਰਿਹਾ ਹੈ। ਜੇ ਲੜਕਾ ਜਾਂ ਲੜਕੀ ਕਰਮ ਕਰ ਰਿਹਾ ਹੈ ਤੇ ਰਿਸ਼ਤਾ ਹੈ, ਨਹੀਂ ਕੋਈ ਰਿਸ਼ਤਾ ਨਹੀਂ।
ਵਿਚਾਰ ਨਹੀਂ ਦੇਖੇ ਜਾ ਰਹੇ। ਰਜੋ ਗੁਣ, ਤਮੋ ਗੁਣ, ਸਤੋ ਗੁਣ, ਉਸ ਸੁਭਾਅ ਨੂੰ ਨਹੀਂ ਦੇਖਿਆ ਜਾ ਰਿਹਾ। ਦੇਵਤੇ ਦਾ ਰਾਖਸ਼ ਨਾਲ ਤੁਸੀਂ ਸੰਜੋਗ ਕਰ ਦਿਓਗੇ, ਮੰਨ ਲਓ ਦੋਵੇਂ ਹੀ ਅਮੀਰ ਨੇ, ਦੋਵੇਂ ਹੀ ਅੱਛਾ ਕਰਮ ਕਰ ਰਹੇ ਨੇ, ਪਰ ਇੱਕ ਬਿਰਤੀ ਰਾਖਸ਼ ਦੀ ਹੈ, ਇੱਕ ਦੇਵਤੇ ਦੀ ਹੈ। ਤੇ ਹੁਣ ਉਹ ਕੀ ਹੋਏਗਾ ਉੱਥੇ, ਕੀ ਸੰਜੋਗ ਬਣੇਗਾ, ਕੀ ਉਹਨਾਂ ਵਿੱਚੋਂ ਨਿਕਲੇਗਾ ਅੱਗੇ ਜਾ ਕੇ? ਇਸ ਤਰ੍ਹਾਂ ਜ਼ਿਆਦਾਤਰ ਕਾਲ ਦੇ ਦੇਸ਼ ਵਿੱਚ ਇਸ ਤਰ੍ਹਾਂ ਸੰਜੋਗ ਜੋੜੇ ਜਾ ਰਹੇ ਨੇ। ਪਰਮਾਤਮਾ ਦੇ ਨਾਮ ਦਾ ਵਪਾਰ ਨਹੀਂ ਕਰ ਰਹੇ, ਲੜਕਾ ਜਾਂ ਲੜਕੀ ਦਾ ਵਪਾਰ ਹੋ ਰਿਹਾ ਹੈ। ਇਹ ਸੰਸਾਰ ਦੀ ਇੱਕ ਐਸੀ ਹੁਣ ਦੀ ਅਵਸਥਾ ਹੈ। ਕੋਈ ਲੜਕਾ ਵੇਚ ਰਿਹਾ ਹੈ, ਕੋਈ ਲੜਕੀ ਵੇਚ ਰਿਹਾ ਹੈ। ਤ੍ਰੈ ਗੁਣਾਂ ਦੇ ਵਿੱਚ ਮਨ ਫਸਿਆ ਹੋਇਆ, ਮਾਇਆ ਦੀ ਇਸ ਪਕੜ ਦੇ ਵਿੱਚ ਉਲਝ ਚੁੱਕਿਆ ਹੈ। ਸਰਬ ਸੁਖ ਦੇਣ ਵਾਲਾ, ਜੋ ਇੱਧਰ ਵਸਣ ਵਾਲਾ, ਜੋ ਨਿਰੰਕਾਰ ਹੈ, ਅਸਲ ਵਿੱਚ ਅਸੀਂ ਇਸ ਨੂੰ ਮਿਲਣਾ ਸੀ, ਸੱਚ ਨੂੰ ਮਿਲਣਾ ਸੀ, ਪਰਮਾਤਮਾ ਦੀ ਪਛਾਣ ਕਰਨੀ ਸੀ। ਸੱਚ ਨੂੰ ਨਹੀਂ ਪਛਾਣਿਆ, ਸ਼ਬਦ ਨੂੰ ਨਹੀਂ ਕਮਾਇਆ, ਲਾਲਚ ਵਿੱਚ ਆ ਕੇ ਬੱਚਿਆਂ ਦਾ ਵਪਾਰ ਚੱਲ ਪਿਆ। ਬੱਚਿਆਂ ਨੂੰ ਪਾਲਿਆ ਪੋਸਿਆ ਹੀ ਇਸੇ ਬੇਸ ਤੇ ਜਾ ਰਿਹਾ ਹੈ ਵੀ ਜਦੋਂ ਸੰਜੋਗ ਜੁੜੇਗਾ ਅੱਗੋਂ ਕੀ ਮਿਲੇਗਾ। ਐਸੀ ਹਾਲਤ ਹੋ ਚੁੱਕੀ ਹੈ। ਤੇ ਜਿਸ ਸੰਜੋਗ ਨੂੰ ਅਸੀਂ ਮਾਇਆ ਦੇ ਬੇਸ ਤੇ ਜੋੜਨਾ ਚਾਹੁੰਦੇ ਹਾਂ, ਉਹ ਆਉਣ ਵਾਲੇ ਸਮੇਂ ਵਿੱਚ ਬਹੁਤਾ ਚਿਰ ਨਹੀਂ ਚੱਲਦਾ। ਜਿੰਨਾ ਧਨ ਤੁਸੀਂ ਉਦੋਂ ਖਰਚ ਕਰ ਦਿੱਤਾ, ਉਸ ਤੋਂ ਵੱਧ ਧਨ ਤੁਹਾਨੂੰ ਉਸ ਸੰਜੋਗ ਨੂੰ ਤੋੜਨ ਵਾਸਤੇ ਖਰਚਣਾ ਪੈਂਦਾ ਹੈ। ਇਹੋ ਜਿਹੀ ਹਾਲਤ ਹੈ। ਬੇਨਤੀਆਂ ਕਰ ਕਰਕੇ ਸੰਜੋਗ ਤੋੜੇ ਜਾ ਰਹੇ ਨੇ ਵੀ ਸਾਨੂੰ ਛੱਡ ਦਿਓ ਹੁਣ, ਸਾਤੋਂ ਨਹੀਂ ਰਿਹਾ ਜਾਂਦਾ। ਇਹੋ ਜਿਹਾ ਜੀਵਨ ਹੋ ਚੁੱਕਾ ਹੈ। ਪਰਿਵਾਰਾਂ ਵਿੱਚ ਕਲੇਸ਼ ਜਿਹੜੇ ਨੇ, ਘਰ ਘਰ ਦੇ ਵਿੱਚ ਦੁਰਮਤ, ਦੁਬਿਧਾ ਇੰਨੀ ਕੁ ਜ਼ਿਆਦਾ ਇਸ ਮਾਇਆ ਦੇ ਕਾਲ ਨੇ ਉਲਝਾ ਲਿਆ ਹੈ। ਤੇ ਇੱਕ ਖੇਲ ਚੱਲਦਾ ਹੈ ਸੱਜੇ ਪਾਸੇ ਵਾਲਾ, ਇਹ ਹੈ ਤਮੋ ਗੁਣੀ ਬਿਰਤੀ। ਇਸ ਨਾਲ ਸਾਡੇ ਅੰਦਰ ਕ੍ਰੋਧ ਵੱਧ ਜਾਂਦਾ ਹੈ। ਜੇ ਸਾਡਾ ਸੁਭਾਅ ਸੱਜੇ ਪਾਸੇ ਜ਼ਿਆਦਾ ਚੱਲਦਾ ਹੈ, ਭਾਵੇਂ ਅਸੀਂ ਕਿੰਨਾ ਹੀ ਜਪ ਤਪ ਕਰਦੇ ਹਾਂ, ਕੋਈ ਨਾ ਕੋਈ ਤਪੱਸਿਆ ਕਰ ਰਹੇ ਹਾਂ, ਕੋਈ ਨਾ ਕੋਈ ਹੋਰ ਧਾਰਮਿਕ ਕਰਮ ਕਰ ਰਹੇ ਹਾਂ, ਪਰ ਕ੍ਰੋਧ ਖਤਮ ਨਹੀਂ ਹੁੰਦਾ। ਉਦੋਂ ਫਿਰ ਜਦੋਂ ਸਾਨੂੰ ਕੋਈ ਸ਼ਬਦ ਦੀ ਥੋੜ੍ਹੀ ਜਿਹੀ ਚੋਟ ਮਾਰਦਾ ਹੈ, ਸਾਨੂੰ ਗੁੱਸਾ ਆ ਜਾਂਦਾ ਹੈ ਵੀ ਅਸੀਂ ਤਾਂ ਨਾਮ ਜਪਦੇ ਹਾਂ, ਇਹਨਾਂ ਨੇ ਸਾਨੂੰ ਚਾਰ ਬੰਦਿਆਂ ਵਿੱਚ ਇਹ ਕਹਿ ਦਿੱਤਾ ਵੀ ਸਾਨੂੰ ਮਾੜਾ ਲੱਗਿਆ।
ਅਸੀਂ ਕ੍ਰੋਧ ਦਾ ਇੱਕ ਬਚਨ ਵੀ ਨਹੀਂ ਜਰ ਸਕਦੇ, ਅੰਦਰੋਂ ਹੋਰ ਕ੍ਰੋਧ ਆ ਜਾਂਦਾ ਹੈ, ਸਹਿਜ ਨਹੀਂ ਰਹੀ। ਇਹ ਤਮੋ ਗੁਣ ਦਾ ਜਿਹੜਾ ਗੁਣ ਹੈ ਇੱਧਰਲਾ, ਇਹ ਹੈ ਕਾਮ, ਕ੍ਰੋਧ, ਲੋਭ, ਮੋਹ ਅਤੇ ਹੰਕਾਰ। ਇਹ ਸਾਡੇ ਅੰਦਰ ਵੱਧ ਜਾਂਦੇ ਨੇ। ਪਰਮਾਤਮਾ ਦੇ ਰਸਤੇ ਵਿੱਚ ਰਜੋਗੁਣੀ ਬਿਰਤੀ ਅਤੇ ਤਮੋਗੁਣੀ ਬਿਰਤੀ, ਇਹ ਜਿਹੜੇ ਵਿਚਾਰ ਨੇ, ਇਹੀ ਰੁਕਾਵਟ ਨੇ। ਜੇ ਤੁਸੀਂ ਸਿਮਰਨ ਕਰਦਿਆਂ ਹੋਇਆਂ ਇਹਨਾਂ ਦੋਹਾਂ ਵਿਚਾਰਾਂ ਨੂੰ ਰੋਕ ਲਿਆ ਵੀ ਨਾ ਤੁਹਾਨੂੰ ਰਜੋਗੁਣ ਦਾ ਕੋਈ ਫੁਰਨਾ ਆਇਆ, ਨਾ ਤੁਹਾਡੇ ਅੰਦਰ ਕਿਸੇ ਕਿਸਮ ਦੀ ਕੋਈ ਦੁਬਿਧਾ ਹੈ, ਕੋਈ ਈਰਖਾ ਹੈ, ਕੋਈ ਕ੍ਰੋਧ ਹੈ, ਤੁਸੀਂ ਸਿਰਫ ਸਿਮਰਨ ਕਰ ਰਹੇ ਹੋ, ਸ਼ਬਦ ਨਾਲ ਸੁਰਤ ਟਿਕੀ ਹੋਈ ਹੈ, ਤੇ ਫਿਰ ਸਾਡਾ ਮਨ ਇਸ ਪੁਆਇੰਟ ਤੇ ਆ ਕੇ ਟਿਕ ਕੇ ਬੈਠ ਜਾਏਗਾ, ਜਿਸ ਨੂੰ ਆਪਾਂ ਸਹਿਜ ਕਹਿੰਦੇ ਹਾਂ। ਸਾਡਾ ਟਿਕਾਊ ਬਣ ਜਾਏਗਾ, ਸਹਿਜ ਬਣ ਜਾਏਗਾ। ਉੱਥੋਂ ਫਿਰ ਅੰਦਰ ਨੂੰ ਰਸਤਾ ਜਾਣਾ ਹੈ। ਇਸ ਕਰਕੇ ਜਦੋਂ ਅਸੀਂ ਇਸ ਖੇਲ ਵਿੱਚ ਉਤਰਦੇ ਹਾਂ, ਸਭ ਤੋਂ ਪਹਿਲਾਂ ਸਾਨੂੰ ਇਹੀ ਦੱਸਿਆ ਜਾਂਦਾ ਹੈ ਵੀ ਤੁਸੀਂ ਆਪਣੇ ਮਨ ਦੇ ਵਿਚਾਰ ਰੋਕੋ, ਇਸ ਪੌਣ ਨੂੰ ਸਮ ਕਰੋ। ਸਮ ਕਰਨ ਵਾਸਤੇ ਆਪਣਾ ਧਿਆਨ ਧੁਨ ਵਿੱਚ ਲਾਓ। ਧੁਨ ਕਹਿੰਦੇ ਨੇ ਆਵਾਜ਼ ਨੂੰ। ਇਹਨਾਂ ਅੱਖਾਂ ਨੂੰ ਬੰਦ ਕਰ ਲਓ, ਸਹਿਜ ਸੁਭਾਏ ਜਿਵੇਂ ਬੰਦ ਕਰਦੇ ਹੋ। ਖਿੱਚ ਕੇ ਬੰਦ ਨਹੀਂ ਕਰਨਾ, ਘੁੱਟ ਕੇ ਬੰਦ ਨਹੀਂ ਕਰਨਾ, ਸਹਿਜ ਸੁਭਾਏ ਇਹਨਾਂ ਨੂੰ ਬੰਦ ਕਰ ਲਓ। ਜਦੋਂ ਤੁਹਾਡਾ ਸਵਾਸ ਅੰਦਰ ਜਾਏ ਤੇ ਵਾਹੇ ਨਾਲ ਨਾਲ ਬੋਲੋ, ਜਦੋਂ ਸਵਾਸ ਬਾਹਰ ਵੱਲ ਨੂੰ ਆਏ ਤੇ ਗੁਰੂ ਦੀ ਆਵਾਜ਼ ਦੇ ਦਿਓ। ਇਹ ਤਾਂ ਜਨਮ ਲੈਂਦਾ ਹੋਇਆ ਬੱਚਾ ਅਭਿਆਸ ਕਰ ਲੈਂਦਾ ਹੈ, ਤੇ ਤੁਸੀਂ ਕਿਉਂ ਨਹੀਂ ਮਹਾਰਾਜ ਕਹਿੰਦੇ ਕਰਦੇ ਵੀ ਤੁਹਾਨੂੰ ਇੱਕ ਸ਼ਬਦ ਭੁੱਲ ਗਿਆ ਹੈ ਜਪਣਾ, ਇਹ ਸ਼ਬਦ ਨੂੰ ਸਿੱਖੋ ਬੋਲਣਾ। ਇਹ ਜਨਮ ਮਰਨ ਦੀ ਟੇਕ ਹੈ। ਇਹ ਤੁਹਾਨੂੰ ਸ਼ਬਦ ਨਾਲ, ਅੰਦਰਲੇ ਸ਼ਬਦ ਨਾਲ ਜੋੜ ਦਿੰਦਾ ਹੈ। ਦਰਗਾਹ ਵਿੱਚ ਵੀ ਮੁਖ ਉੱਜਲ ਹੁੰਦਾ ਹੈ, ਇਸ ਲੋਕ ਵਿੱਚ ਵੀ ਤੁਹਾਡਾ ਮਨ ਮਜ਼ਬੂਤ ਬਣਦਾ ਹੈ। ਸਿੱਖੋ ਸ਼ਬਦ ਪਿਆਰਿਓ, ਜਨਮ ਮਰਨ ਕੀ ਟੇਕ, ਮੁਖ ਉਜਲ ਸਦਾ ਸੁਖੀ, ਨਾਨਕ ਸਿਮਰਤ ਏਕ। ਹੁਣ ਇੱਕ ਦਾ ਸਿਮਰਨ ਕਰਨ ਵਾਸਤੇ, ਇੱਕ ਦਾ ਅਭਿਆਸ ਕਰਨ ਵਾਸਤੇ ਅਸੀਂ ਸ਼ਬਦ ਦੀ ਧੁਨ ਵਿੱਚ ਧਿਆਨ ਲਾਉਣਾ ਹੈ ਤੇ ਇਹਨਾਂ ਇੰਦਰੀਆਂ ਨੂੰ ਨੇੜੇ ਕਰਨਾ ਹੈ, ਗਿਆਨ ਇੰਦਰੀਆਂ ਨੂੰ। ਅੱਖਾਂ ਨੂੰ ਬੰਦ ਕਰ ਲਿਆ, ਜ਼ਬਾਨ ਦੁਆਰਾ ਬੋਲਣਾ ਸ਼ੁਰੂ ਕਰ ਦਿੱਤਾ, ਕੰਨਾਂ ਦੇ ਨਾਲ ਸੁਣਨਾ ਸ਼ੁਰੂ ਕਰ ਦਿੱਤਾ। ਮਨ ਦਾ ਧਿਆਨ ਆਵਾਜ਼ ਵਿੱਚ ਰੱਖਣਾ ਹੈ, ਮਨ ਨੂੰ ਵਿਹਲਾ ਨਹੀਂ ਹੋਣ ਦੇਣਾ। ਜੇ ਇਹ ਸ਼ਬਦ ਨਾਲੋਂ ਟੁੱਟੇਗਾ, ਉਦੋਂ ਹੀ ਵਿਚਾਰ ਆਏਗਾ। ਜੇ ਇਹ ਸ਼ਬਦ ਨਾਲ ਜੁੜਿਆ ਰਿਹਾ, ਤੁਹਾਨੂੰ ਉਦੋਂ ਵਿਚਾਰ ਨਹੀਂ ਆਏਗਾ, ਤੁਸੀਂ ਭਾਵੇਂ 2 ਘੰਟੇ ਬੈਠੇ ਰਹੋ। ਸ਼ਬਦ ਹੀ ਸੁਰਤ ਨੂੰ ਅੱਗੇ ਲੈ ਕੇ ਜਾਂਦਾ ਹੈ।
ਆਓ ਹੁਣ ਥੋੜ੍ਹਾ ਜਿਹਾ ਆਪਾਂ ਸ਼ਬਦ ਨਾਲ ਜੋੜਦੇ ਹਾਂ ਸੁਰਤ ਨੂੰ। ਪੌਣ ਨੂੰ ਥੋੜ੍ਹਾ ਜਿਹਾ ਅੰਦਰ ਵੱਲ ਇਸ਼ਾਰਾ ਕਰਨਾ ਹੈ, ਜਿੱਥੇ ਆਪਣੀ ਨਾਭੀ ਹੈ, ਇਸ ਪੁਆਇੰਟ ਤੇ ਥੋੜ੍ਹਾ ਜਿਹਾ ਅੰਦਰ ਨੂੰ ਕਰਕੇ ਵਾਹੇ ਬੋਲਣਾ ਹੈ ਤੇ ਆਰਾਮ ਨਾਲ ਛੱਡ ਦੇਣਾ ਹੈ ਜਦੋਂ ਤੇ ਗੁਰੂ ਉਚਾਰਨ ਕਰਨਾ ਹੈ। ਇਸ ਤਰੀਕੇ ਨਾਲ ਨੇਤਰ ਬੰਦ ਕਰਕੇ ਇਹ ਬਿਲੋਵਣਾ ਬਿਲੋਣਾ ਹੈ, ਸਹਿਜ ਨਾਲ ਬਿਲੋਣਾ ਹੈ। ਇਸ ਨੂੰ ਸਮੁੰਦਰ ਮੰਥਨ ਕਹਿੰਦੇ ਨੇ। ਸਮੁੰਦ ਵਰੋਲ ਸਰੀਰ ਹਮ ਦੇਖਿਆ, ਵਸਤ ਅਨੂਪ ਇਕ ਪਾਈ। ਗੋਬਿੰਦ ਗੁਰੂ ਗੁਰੂ ਗੋਬਿੰਦ ਹੈ, ਨਾਨਕ ਭੇਦ ਨਾ ਪਾਈ। ਇਹ ਸਮੁੰਦਰ ਮੰਥਨ ਇਸ ਨਾਭੀ ਤੇ ਪੈਂਦਾ ਹੈ, ਜਿੱਥੇ ਸਾਡੀ ਸੁਖਮਨ ਦਾ ਪਹਿਲਾ ਸਿਰਾ ਹੈ। ਇੱਥੇ ਤੁਸੀਂ ਥੋੜ੍ਹਾ ਜਿਹਾ ਧਿਆਨ ਵਿੱਚ ਬੈਠ ਕੇ ਨਾਲ ਨਾਲ ਪਿਆਰ ਨਾਲ ਬੋਲੋਗੇ, ਵਾਹਿਗੁਰੂ, ਵਾਹਿਗੁਰੂ। ਇੱਥੋਂ ਅੰਮ੍ਰਿਤ ਪ੍ਰਗਟ ਹੋਏਗਾ। ਪ੍ਰਗਟ ਬਹੁਤ ਕੁਝ ਹੁੰਦਾ ਹੈ, ਪਰ ਆਪਾਂ ਅੰਮ੍ਰਿਤ ਲੈਣਾ ਹੈ। ਸੋ ਆਓ ਥੋੜ੍ਹਾ ਜਿਹਾ ਹੁਣ ਉੱਥੇ ਧਿਆਨ ਰੱਖਣਾ ਹੈ ਤੁਸੀਂ, ਜਿੱਥੇ ਆਪਣੀ ਨਾਭੀ ਹੈ, ਤੇ ਸਿੱਧੇ ਹੋ ਕੇ ਬੈਠਣਾ ਹੈ। ਢੋ ਨਾ ਲਾਓ ਥੋੜ੍ਹੀ ਦੇਰ ਸਿਮਰਨ ਤੱਕ। ਉਸ ਅਵਸਥਾ ਵਿੱਚ ਆਪਾਂ ਉੱਥੇ ਰੱਖ ਕੇ ਧਿਆਨ ਬੋਲਣਾ ਤੇ ਸੁਣਨਾ। ਵਾਹਿਗੁਰੂ, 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 ਵਾਹਿਗੁਰੂ।